4 ਕਿਲੋਮੀਟਰ ਤੱਕ ਭਾਈ ਗੱਡੀ ਦਾ ਸਫ਼ਰ, ਕਿਉਂਕਿ ਨਾ ਆਪਣੇ ਸਾਈਕਲ ਦੇ ਨਾ ਪਿਛਲੇ ਜਿਹੜਾ ਚੱਕਾ ਹੁੰਦਾ, ਉਹਦੀ ਡਿਸਕ ਬ੍ਰੇਕ ਜੀ ਹੈਗੀ, ਤੇ ਉਹਦੇ 'ਚ ਪੰਜ ਨਟ ਹੈਗੇ, ਪੰਜਾਂ 'ਚੋਂ ਚਾਰ ਹੈ ਨਹੀਂ ਗੇ ਤੇ ਇੱਕ ਨਟ ਸੀਗਾ, ਤੇ ਥੋੜ੍ਹਾ ਜਿਹਾ ਖਤਰੇ ਵਾਲਾ ਕੰਮ ਸੀਗਾ। ਤੇ ਭਾਈ ਸਾਹਿਬ ਨੇ ਪਹਿਲਾਂ ਤਾਂ ਖਾਣਾ ਦਾਣਾ ਖਵਾਇਆ ਜੀ, ਇਹਨਾਂ ਦਾ ਬੜਾ ਧੰਨਵਾਦ। ਨੰਨੀ।
Oh, thank you.
ਨੰਨੀ।
Thank you. It's not.
ਇਹ ਆ ਭਾਈ ਡੀਕੈਥਲੋਨ ਵਾਲਿਆਂ ਦਾ ਸਾਰਾ ਸਟਾਫ ਹਨਾ, ਸਾਰੇ ਭੈਣ ਭਾਈ, ਤੇ ਜਿਨ੍ਹਾਂ ਨੇ ਆਪਣਾ ਬੜਾ ਹੀ ਮਾਣ ਸਤਿਕਾਰ ਕਰਿਆ, ਨਾਲ ਫੋਟੋਆਂ ਫਾਟੋਆਂ ਵੀ ਖਿੱਚੀਆਂ। हेलो भैया, आपका नाम क्या है जी?
एल्जो, एल्जो।
एल्जो, एल्जो। हिंदी आती है आपको?
थोड़ा थोड़ा मालूम।
थोड़ा थोड़ा। आपका नाम जी?
ഡിഞ്ചു।
डिंजू, आप कहाँ से हो?
നെടുവന്നൂർ, എറണാകുളം।
11ਵੇਂ ਮਹੀਨੇ ਦੀ 12 ਤਰੀਕ, ਦਿਨ ਹੈਗਾ ਅੱਜ ਬੁੱਧਵਾਰ, ਸਮਾਂ ਜਿਹੜਾ ਹੈਗਾ 9 ਤੋਂ ਉੱਤੇ ਹੋ ਗਿਆ ਜੀ। ਤੇ ਆਹ ਭਾਈ ਗੁਰਦੁਆਰਾ ਸਾਹਿਬ, ਸ਼ਹਿਰ ਹੈਗਾ ਕੋਚੀ, ਕੇਰਲਾ ਦਾ ਸ਼ਹਿਰ ਕੋਚੀ ਦੇ ਵਿੱਚ ਇਹ ਗੁਰਦੁਆਰਾ ਇੱਕੋ ਇੱਕ ਹੀ ਜਿਹੜਾ ਇੱਥੇ ਭਾਈ ਗੁਰਦੁਆਰਾ ਸਾਹਿਬ ਹੈਗਾ ਪੂਰੇ ਕੇਰਲਾ ਰਾਜ ਦੇ ਵਿੱਚ। ਸਾਈਕਲ ਭਾਈ ਆਪਣੇ ਤਿਆਰ ਬਰ ਤਿਆਰ ਨੇ, ਗੱਡੀਆਂ ਆਪਣੀਆਂ ਬਿਲਕੁਲ ਤਿਆਰ ਹੈਗੀਆਂ, ਸਮਾਨ ਸੱਲਾ ਜਿਹੜਾ ਸਾਰਾ ਬੰਨ੍ਹ ਲਿਆ ਭਾਈ, ਲੱਦ ਲਿਆ। ਲੀੜਾ ਲੱਤਾ ਰਾਤ ਧੋਤਾ ਸੀਗਾ ਜੀ, ਧੁੱਪ ਥੋੜ੍ਹੀ ਜਿਹੀ ਲੇਟ ਨਿਕਲੀ ਆ, ਹੁਣੀ ਨਿਕਲੀ ਆ, ਤੇ ਜਿਹੜਾ ਕਰਕੇ ਕੱਪੜੇ ਆਪਣੇ ਸੁੱਕੇ ਨਹੀਂ ਹੈਗੇ। ਤੇ ਐਂ ਕਰਾਂ ਗੁੱਥਮ ਗੁੱਥੀ ਜੀ ਕਰਕੇ ਆ ਬੈਗ ਦੇ ਵਿੱਚ ਪਾ ਲਏ, ਤੇ ਗਾਂਹ ਜਾ ਕੇ ਦੇਖਾਂਗੇ, ਜੇ ਕਿਤੇ ਦੁਪਹਿਰੇ 10 ਮਿੰਟ ਰੁਕੇ ਤਾਂ ਉੱਥੇ ਭਾਈ 10 ਮਿੰਟ ਸੁੱਕਣੇ ਪਾ ਦਾਂਗੇ, ਤੇ ਨਹੀਂ ਤਾਂ ਤੁਹਾਨੂੰ ਪਤਾ ਜੀ ਕੱਪੜੇ ਜਿਹੜੇ ਮੁਸ਼ਕ ਜੇ ਜਾਂਦੇ ਹੈਗੇ। ਲੀੜਾ ਲੂੜਾ ਮਾਰ ਲਿਆ ਭਾਈ ਸਾਈਕਲਾਂ ਤੇ, ਸਾਫ਼ ਕਰ ਲਏ ਹਨਾ, ਮਾੜੀ ਮੋਟੀ ਹੁੰਦੀ ਹੈ ਨਾ, ਕੱਪੜਾ ਮਾਰਨਾ ਜ਼ਰੂਰੀ ਹੈਗਾ ਸੰਦ ਸੰਦੇੜੇ ਤੇ, ਐਨੇ ਨਾਲ ਕੋਈ ਨਟ ਨੂਟ ਇੱਧਰ ਉੱਧਰ ਹੋਇਆ ਹੁੰਦਾ ਤਾਂ ਉਹਦਾ ਪਤਾ ਲੱਗ ਜਾਂਦਾ, ਮਾੜੇ ਮੋਟੇ ਨਾਲ ਹੱਥ ਫੇਰੀ ਹੋ ਜਾਂਦੀ ਹੈਗੀ। ਤੇ ਪੰਜਾਬ ਤੋਂ ਜੀ ਪੂਰੇ ਭਾਰਤ ਦਾ ਸਫ਼ਰ Bittu Failure। ਨਸ਼ਿਆਂ ਤੋਂ ਭਾਈ ਸਾਰੇ ਜਾਣੇ ਦੂਰ ਰਹੋ। Bittu Failure ਇਹ ਆਪਣਾ ਸਾਰੇ ਪਾਸੇ ਇੱਕੋ ਹੀ ਨਾਮ ਆ ਭਾਈ। ਤੇ ਨਾਲ ਆਪਣੇ ਸਾਥੀ ਇੱਕ ਸੰਦੀਪ ਦਾ ਸਫ਼ਰਨਾਮਾ ਤੇ ਇੱਕ ਫੇਲ ਬੰਦਾ ਇੱਧਰ ਖੜ੍ਹਾ ਗਾ।
ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੱਲ੍ਹ ਆਪਾਂ ਘੁੰਮਿਆ ਭਾਈ ਕੋਚੀ ਸ਼ਹਿਰ, ਆਹ ਸ਼ਹਿਰ ਜਿਹਦੇ ਵਿੱਚ ਆਪਾਂ ਖੜ੍ਹੇ ਹਾਂ, ਇਹ ਸ਼ਹਿਰ ਦੇਖਿਆ ਇਹਦਾ ਆਲਾ ਦੁਆਲਾ। ਤੇ ਅੱਜ ਆਪਾਂ ਕੋਝੀਕੋਡ ਵੱਲ ਜਾ ਰਹੇ ਹਾਂ। ਕੋਝੀਕੋਡ ਇੱਥੋਂ ਲਗਭਗ 200 ਕਿਲੋਮੀਟਰ ਦੇ ਨੇੜੇ ਤੇੜਾ। ਤੇ ਇਹ ਤੋਂ ਬਾਅਦ ਗੋਆ, ਗੋਆ ਹੈਗਾ ਹਜੇ ਗੋਆ ਦੂਰ ਪਿਆ, 750 ਕਿਲੋਮੀਟਰ ਲਗਭਗ ਗੋਆ ਪਿਆ ਗਾ। ਉਧਰ ਨੂੰ ਹੁੰਦੇ ਹੋਏ ਆਪਾਂ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ, ਨੰਦੇੜ ਸਾਹਿਬ ਉਧਰ ਨੂੰ ਜਾ ਰਹੇ ਹਾਂ। ਤੇ ਇਸ ਤੋਂ ਬਾਅਦ ਰਾਜਸਥਾਨ ਹੁੰਦੇ ਹੋਏ ਜਿਵੇਂ ਭਾਈ ਗਲੀਆਂ ਸਾਰਾ ਕੁਛ ਆਊ ਹਨਾ, ਤੇ ਤੁਹਾਡੇ ਨਾਲ ਸਾਂਝਾ ਕਰਦੇ ਤੁਰਿਆ ਜਾਵਾਂਗੇ। ਤੇ ਅੱਜ ਦੇ ਸਫ਼ਰ 'ਚ ਬਣੇ ਰਹੋ ਭਾਈ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਤੇ ਚੱਲਦੇ ਹਾਂ ਜੀ। ਬਹੁਤ ਧੰਨਵਾਦ ਬਾਬਾ ਮੰਗਾ ਸਿੰਘ ਜੀ ਦਾ। ਬਾਬਾ ਜੀ, ਇੱਕ ਮਾੜਾ ਜਿਹਾ ਇਹ ਦੱਸ ਦਿਓ, ਇਹ ਜਗ੍ਹਾ ਕਿਹੜੀ ਥਾਂ? ਕਈ ਵਾਰ ਕਿਸੇ ਨੇ ਆਉਣਾ ਹੁੰਦਾ ਨਾ, ਪੰਜਾਬ ਤੋਂ ਕੋਈ ਸੰਗਤ ਆਉਂਦੀ ਹੈਗੀ, ਇਹ ਨਗਰ ਦਾ ਕੀ ਨਾਂ ਗਾ ਜੀ?
ਹਾਂਜੀ ਹਾਂਜੀ। ਤੇਵਰਾ ਜੰਕਸ਼ਨ ਹੈ ਜੀ ਇਸ ਦਾ ਨਾਮ।
ਤੇਵਰਾ ਜੰਕਸ਼ਨ।
ਹਾਂਜੀ ਹਾਂਜੀ।
ਤੇਵਰਾ ਜੰਕਸ਼ਨ ਦੇ ਵਿੱਚ
ਇਹ ਬਾਈ ਏਅਰ ਤੋਂ ਪੈ ਜਾਂਦਾ 30 ਕਿਲੋਮੀਟਰ, ਤੇ ਵੈਸੇ ਬਾਈ ਰੋਡ ਆਉਣਾ ਹੋਵੇ ਤੇ ਜਦੋਂ ਮਰਜ਼ੀ ਆ ਸਕਦੇ ਤੁਸੀਂ।
ਠੀਕ ਹੈ ਜੀ, ਠੀਕ ਹੈ ਭਾਈ, ਠੀਕ ਹੈ ਬਾਬਾ ਜੀ, ਮਿਲਾਂਗੇ ਕਦੇ ਫੇਰ ਪੰਜਾਬ ਜੀ।
ਹਾਂਜੀ ਹਾਂਜੀ, ਧੰਨਵਾਦ ਜੀ ਆਈਆਂ ਸੰਗਤਾਂ ਦਾ।
ਠੀਕ ਹੈ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।
ਅੱਜ ਦੇ ਦਿਨ ਦੇ ਪਹਿਲੇ ਪੈਡਲ ਮਾਰੇ ਆ ਜੀ ਤੇ ਕੋਚੀ ਸ਼ਹਿਰ ਤੋਂ ਬਾਹਰ ਨਿਕਲੀ ਜਾਂਦੇ ਆ ਭਾਈ। ਆਪਾਂ ਤਿੰਨ ਸਾਥੀ ਆ ਜੀ, ਚੌਥਾ ਆਪਣਾ ਸਾਥੀ ਨਿਸ਼ੂ ਭਾਈ, ਨਿਸ਼ੂ ਹਾਈਕਰ, ਉਹ ਵੀ ਜਿਹੜਾ ਘਰੇ ਪਹੁੰਚ ਗਿਆ। ਬਾਬਾ ਭਲੀ ਕਰੇ, ਮਿਲਦੇ ਆ ਜੀ ਫਿਰ ਅੱਗੇ ਦੇ ਸਫ਼ਰ ਨਾਲ। ਕਦੇ ਕਦੇ ਚੈਨ ਵੀ ਉਤਰ ਜਾਂਦੀ ਹੈ ਜੀ ਗੇਅਰ ਬਦਲਦੇ ਹੋਏ।
ਚੜੀ ਹੋਈ ਹੈ ਪਿਛਲੀ, ਚੜੀ ਹੋਈ, ਚੜੀ ਹੋਈ ਹੈ।
ਕਿੱਥੇ ਚੜੀ ਹੋਈ ਹੈ? ਉਤਰੀ ਤਾਂ ਹੋਈ ਹੈ, ਬਿਲਕੁਲ ਚੜੀ ਹੋਈ ਹੈ ਜੀ। ਇੱਕ ਛੋਟੀ ਗਰਾਰੀ ਹੈ ਪਰ ਮੈਨੂੰ ਨਹੀਂ ਦਿਖੀ ਜਿਹੜੀ। ਆ ਜਾ।
Hi, you guys are from मेहरबानी।
ਇੱਕ ਮਿੰਟ, ਮਿਹਰਬਾਨੀ। ਹਿੰਦੀ ਆਤੀ ਹੈ?
आती आती है, बोल दो बोल दो।
ਹਾਂਜੀ। ਗੱਡੀ ਨੰਬਰ ਜੀ ਤਾਮਿਲਨਾਡੂ। ਤੇ ਭਾਈ ਸਾਹਿਬ ਮਿਲੇ ਹੈਗੇ ਜੀ। ਪਹਿਲਾਂ ਇੱਥੇ ਰੋਕਿਆ ਤੇ ਕਹਿੰਦੇ ਨਹੀਂ, ਥੋੜਾ ਜਿਹਾ ਹੋਰ ਅੱਗੇ ਆ ਜਾਓ, ਤੇ ਕਹਿੰਦੇ ਕੁਛ ਖਾਣੇ ਪੀਣੇ ਆਗੇ।
आपका दोस्त लोग आया था।
अच्छा जी,
मैंने इसके बीच में एक मीटिंग आया है।
क्या नाम है सर आपका जी?
<laughs> मेरा नाम विघ्नेश। विघ्नेश।
विघ्नेश, कहाँ से हो जी?
हम बेसिकली तमिलनाडु से है, अभी केरला पे सेटल हूँ मैं।
केरला पे से।
हाँ,
आपने हमें रास्ते में देखा?
वहाँ रास्ते वहाँ पे देखा, 2 या 3 किलोमीटर पहले पे देखा था।
अच्छा।
तो मैंने देखा और इसके बीच में मेरा एक मीटिंग आ गया था, इसलिए मैंने छोड़ दिया। और आपके मेरा मैं वहाँ से जाना है, मैंने दूसरे रास्ते पे जाना है, आपके देखने के लिए मैंने वहाँ ऐसा आया।
अच्छा, मेहरबानी
<laughs>
बहुत धन्यवाद सर आपका,
मेहरबानी।
हाँ, no no, for seeing you.
हमें टाइम दिया आपने, मीटिंग छोड़ी आपकी।
आप मीटिंग भी छोड़ दिया। <laughs> No, just like that. I actually I have to go to the other way, so I came here for another 3 kilometer से आया आपके देख के बाद, और इसके बीच में मेरे को मीटिंग भी आ गया।
ਠੀਕ ਹੈ, ਠੀਕ।
<laughs> ओ या ओके या एक और
ਨਹੀਂ ਨਹੀਂ, ਤੇ ਆ ਰਿਹਾ ਜੀ, ਆ ਰਿਹਾ। ਤੇ ਬਾਈ ਦੀ ਕਹਿੰਦੇ ਭਾਈ ਮੀਟਿੰਗ ਸੀਗੀ, ਪਰ 3 ਕਿਲੋਮੀਟਰ ਹੋਰ ਪਾਸੇ ਨੂੰ ਆ ਗਿਆ ਆਪਣੇ ਪਿੱਛੇ। ਬੜੇ ਚੰਗੇ ਲੋਕ ਆ ਭਾਈ, ਆਪਦਾ ਕੰਮ ਧੰਦਾ ਛੱਡ ਕੇ ਦੇਖ ਲਓ 3 ਕਿਲੋਮੀਟਰ ਗਾਂਹ ਆ ਗਏ ਆ। ਡੋਸਾ ਤੇ ਨਾਲ ਭਾਈ ਆਹ ਚਟਨੀਆਂ, ਨਾਰੀਅਲ ਦੀ ਚਟਨੀ ਹੋ ਗਈ, ਸਾਂਭਰ ਹੋ ਗਿਆ ਤੇ ਚਾਹ ਦਾ ਕੱਪ। ਓ ਬਾਈ,
Okay, we'll go. Seat belt also.
ਹਾਂਜੀ, ਚਲੋ। 4 kilometre ਤੱਕ ਭਾਈ ਗੱਡੀ ਦਾ ਸਫ਼ਰ, ਕਿਉਂਕਿ ਨਾ ਆਪਣੇ ਸਾਈਕਲ ਦੇ ਨਾ ਪਿਛਲੇ ਜਿਹੜਾ ਚੱਕਾ ਹੁੰਦਾ ਉਹਦੀ ਡਿਸਕ ਬ੍ਰੇਕ ਜੀ ਹੈਗੀ, ਤੇ ਉਹਦੇ 'ਚ 5 ਨਟ ਆ ਗਏ, ਪੰਜਾਂ 'ਚੋਂ 4 ਹੈ ਨਹੀਂ ਗੇ ਤੇ ਇੱਕ ਨਟ ਸੀਗਾ, ਤੇ ਥੋੜ੍ਹਾ ਜਿਹਾ ਖਤਰੇ ਵਾਲਾ ਕੰਮ ਸੀਗਾ। ਤੇ ਭਾਈ ਸਾਹਿਬ ਨੇ ਪਹਿਲਾਂ ਤਾਂ ਖਾਣਾ ਦਾਣਾ ਖਵਾਇਆ ਜੀ, ਇਹਨਾਂ ਦਾ ਬੜਾ ਧੰਨਵਾਦ। ਨਾਨੀ ਨਾਨੀ।
Yeah, oh, thank you, thank you. It's not yeah.
ਤੇ ਹੁਣ ਥੋੜ੍ਹਾ ਜਿਹਾ ਇੱਥੇ ਭਾਈ ਦੁਕਾਨ ਆ ਗਈ ਪਾਸੇ ਤੇ ਡੀਕੈਥਲੋਨ ਵਾਲਿਆਂ ਦੀ, ਹਨਾ, ਤੇ ਉੱਥੇ ਜਾ ਕੇ ਭਾਈ ਸਾਹਿਬ ਕਹਿੰਦੇ ਸਾਈਕਲ ਆਪਣਾ ਵਿੱਚ ਹੀ ਰੱਖ ਲਿਆ ਇਹਨਾਂ ਨੇ, ਆ ਮਗਰਲੇ ਪਾਸੇ ਪਿਆ ਗਾ।
Yes.
ਤੇ ਹਰਪਾਲ ਹੋਣੀ ਮਗਰ ਹੀ ਆਉਂਦੇ। ਬਹੁਤ ਬਾਈ ਨੂੰ ਕਿਹਾ ਸੀਗਾ ਵੀ ਅਸੀਂ ਤਿੰਨੇ ਭਾਈ ਆਉਣੇ ਹੈਗੇ, ਕਹਿੰਦੇ ਨਹੀਂ ਨਹੀਂ, ਆਪਾਂ ਗੱਲਾਂ ਬਾਤਾਂ ਕਰਦੇ ਜਾਵਾਂਗੇ ਤੇ ਤੁਸੀਂ ਮੇਰੇ ਨਾਲ ਹੀ ਆਓ। ਤੇ 4 ਕਿਲੋਮੀਟਰ ਤੱਕ ਜਾਣਾ ਜੀ, ਤੇ ਉੱਥੇ ਆਪਾਂ ਸਾਈਕਲ ਦਾ ਥੋੜ੍ਹਾ ਜਿਹਾ ਹਾਲ ਚਾਲ ਪੁੱਛ ਲਈਏ, ਕਰਾ ਲਈਏ ਠੀਕ। ਤੇ ਆਪ ਸਰ क्या ਬਿਜ਼ਨਸ करते हो, क्या काम करते हो?
नहीं, बिजनेस नहीं, मैं काम कर रहा हूँ। हाँ, तो अभी मैंने बोल दिया था ना, एक 4 किलोमीटर का नहीं है, तो आप वहाँ से आ गए ना, इस हमारा एक ये होता है ना, we have to do that, no?
हाँ जी, समझ गए सर।
<laughs> यस।
हाँ, आए तो बड़ी दूर से चल के आए, 4 किलोमीटर की तो बात नहीं है।
हाँ, 4 किलोमीटर का बात क्या बात है, 4 किलोमीटर का।
हाँ हाँ, प्यार किया है, हम इतना दूर आए अपने, है ना।
यस, या मेरा हिंदी इतना अच्छा नहीं है, मैं एडजस्ट कर दो।
<laughs> बिल्कुल जी बिल्कुल।
<laughs> यस, तो अभी केरला कैसे लगा है आपको?
केरला बहुत खूबसूरत है जी।
<laughs> या।
हाँ, हरियाली बहुत है। पीछे आप तमिलनाडु से हो तो वहाँ तो गर्मी बहुत है।
हाँ, वहाँ तो गर्मी बहुत है।
हाँ, यहाँ थोड़ा मौसम का फर्क है और साफ सुथरा है, बढ़िया अच्छा शहर है।
यस।
लोग भी अच्छे हैं आपके जैसे <laughs> जो हमारी मदद कर रहे हैं। ਡੀਕੈਥਲੋਨ ਕਾਫੀ ਵੱਡਾ ਸਟੋਰ ਆ ਨਾ ਜੀ ਇੱਥੇ,
ये काफी बड़ा स्टोर है, आप अंदर आके जा देख लो।
ਵਧੀਆ ਸਮਾਨ ਸੱਲਾ ਮਿਲਦਾ ਜੀ ਇੱਥੋਂ ਸਾਰਾ ਹੀ। ਕੋਈ ਭਲਾ ਦੀ ਖੇਡਾਂ ਦਾ ਹੋਵੇ, ਖੇਡਾਂ ਦਾ ਹੀ ਹੁੰਦਾ ਜ਼ਿਆਦਾਤਰ ਤਾਂ, ਤੇ ਸਾਈਕਲਾਂ ਦਾ ਵੀ ਵਧੀਆ ਸਮਾਨ ਮਸਾਲਾ ਸਾਰਾ ਕੁਝ ਹੀ ਮਿਲ ਜਾਂਦਾ। ਬਹੁਤ ਵੱਡਾ ਸਟੋਰ ਆ ਭਾਈ, ਬਹੁਤ ਸਮਾਨ ਸੱਲਾ ਇੱਥੋਂ ਮਿਲਦਾ ਗਾ। ਇਧਰਲੇ ਪਾਸੇ ਖੜੇ ਸਾਈਕਲ ਟੰਗੇ ਪਏ ਆ, ਰਿਪੇਅਰ ਵੀ ਕਰ ਦਿੰਦੇ ਆ ਇੱਥੇ, ਪਰ ਇਹਨਾਂ ਦੀ ਆਪਦੀ ਕੰਪਨੀ ਦੇ ਜਿਹੜੇ ਸਾਈਕਲ ਹੁੰਦੇ ਹੈਗੇ ਉਹਨਾਂ ਨੂੰ ਜ਼ਿਆਦਾ ਰਿਪੇਅਰ ਕਰਦੇ ਹੈਗੇ। ਆਪਣੇ ਵਾਲਾ ਪੁੱਛਿਆ, ਬਾਈ ਨੇ ਕਿਹਾ ਵੀ ਭਾਈ ਭਾਰਤ ਦੀ ਯਾਤਰਾ ਕਰੀ ਜਾਂਦੇ ਆ, ਇੱਕ ਦੋ ਨਟ ਹੈ ਨਹੀਂ ਸਾਈਕਲ ਦੇ, ਤੇ ਉਹ ਕਹਿੰਦੇ ਭਾਈ ਚੈੱਕ ਕਰਦੇ ਆ, ਜੇ ਹੋਏ ਤਾਂ ਜ਼ਰੂਰ ਪਾ ਦਾਂਗੇ। ਤੇ ਆਪਾਂ ਤੁਹਾਨੂੰ ਦੱਸਦੇ ਆ ਭਾਈ ਕਿਹੜੇ ਨਟ ਹੈ ਨਹੀਂਗੇ। ਆਹ ਡਿਸਕ ਵਾਲੇ ਜੀ, ਆਹ ਦੇਖੋ, ਆਹ ਨਟ ਦੋ ਜਿਹੜੇ ਹੈ ਨਹੀਂਗੇ, ਇਹ ਡਿੱਗ ਪਏ, ਪਤਾ ਹੀ ਨਹੀਂ ਲੱਗਿਆ ਜੀ ਕਿੱਧਰ ਨੂੰ ਗਏ। ਸਵੇਰੇ ਜਦੋਂ ਲੀਰ ਜੀ ਮਾਰੀ ਜਾਂਦੇ ਸੀਗੇ ਉਦੋਂ ਪਤਾ ਲੱਗਿਆ। ਜਿਨ੍ਹਾਂ ਨੇ ਭਾਈ ਘੁੰਮਣ ਘੁਮਾਉਣ ਜਾਣਾਗਾ ਤੇ ਜਾਂ ਕੋਈ ਖੇਡਣ ਕੁੱਦਣ ਵਾਲਾ ਸਮਾਨ ਲੈਣਾ ਹਨਾ, ਜਿਹੜਾ ਇਹ ਡੀਕੈਥਲੋਨ ਵਾਲੀ ਦੁਕਾਨ ਆਗੀ, ਇਹਨਾਂ ਦਾ ਸਟੋਰ ਹੈ, ਤੇ ਬੜਾ ਵਧੀਆ ਭਾਈ ਸਮਾਨ ਮਿਲਦਾ ਇਹਨਾਂ ਦੇ। ਪੈਸੇ ਤਾਂ ਜ਼ਰੂਰ ਭਾਈ ਵੱਧ ਲੱਗਦੇ ਹੈਗੇ, ਤੇ ਪਰ ਚੀਜ਼ ਜਿਹੜੀ ਮਿਲਦੀ ਆ ਨਾ ਨੰਬਰ 1 ਹੁੰਦੀ ਆ, ਪੂਰੀ ਨੰਬਰ 1। ਜਿਹੜੀ ਮਰਜ਼ੀ ਚੀਜ਼ ਖਰੀਦ ਲਓ ਇੱਥੋਂ। ਟੈਂਟ ਵੀ ਮਿਲ ਜਾਂਦੇ ਆ, ਸਾਈਕਲ ਵੀ ਮਿਲ ਜਾਂਦੇ ਆ, ਟੂਪਾਂ ਟਾਪਾਂ ਸਾਈਕਲ ਦੀਆਂ, ਸਭ ਕੁਛ, ਬੈਗ ਅਗਲੇ ਪਿਛਲੇ। ਤੇ ਆਹ ਨਾ ਜਿਹੜੇ ਆਹ ਮੀਂਹ ਵਾਲੇ ਆਹ ਹੁੰਦੇ ਆ, ਦੇਖ ਲੈ, ਕਿੱਟਾਂ ਦੇ ਉੱਤੋਂ ਦੀ ਪਾਉਣ ਵਾਲੇ, ਬੈਗਾਂ ਦੇ ਉੱਤੋਂ ਦੀ ਪਾਉਣ ਵਾਲੇ, ਬੜੀ ਵਧੀਆ ਇਹ ਵੀ ਚੀਜ਼ ਹੈ। ਇਹ ਸਾਰੇ ਉਹੀ ਆ। ਇਹ ਵੀ ਸਾਰਾ ਆਪਣਾ ਕੈਂਪਿੰਗ ਵਾਸਤੇ ਆ ਜੀ, ਪਹਾੜਾਂ ਪਹੂੜਾਂ ਤੇ ਜਿਹੜੇ ਜਾਂਦੇ ਆ ਕੈਂਪਿੰਗ ਕਰਨ ਵਾਸਤੇ, ਕੁਰਸੀਆਂ ਜਿਹੀਆਂ ਜਿਹੜੀਆਂ ਇਕੱਠੀਆਂ ਹੋ ਜਾਂਦੀਆਂ ਨੇ ਤੇ ਥੋੜ੍ਹੀ ਜਿਹੀ ਥਾਂ ਹੀ ਬਣ ਜਾਂਦੀ ਹੈ। ਆਹ ਵੀ ਟੈਂਟ ਦੇ ਵਿੱਚ ਹੀ ਲਾਉਣ ਵਾਸਤੇ ਹੁੰਦਾ ਇਹ, ਹਵਾ ਜੀ ਭਰਦੀ ਹੈ ਇਹਦੇ 'ਚ। 2299। ਉਹ ਪਏ ਆ ਟੈਂਟ ਸਾਰੇ ਪਿਛਲੇ ਪਾਸੇ।
ਆਹ ਪਿਆ ਟੈਂਟ ਜੀ 3800 ਰੁਪਏ ਦਾ, ਆਹ ਇੱਕ 1800 ਰੁਪਏ ਦਾ ਗਾ। ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਜੀ ਇਹਨਾਂ ਦੀ, ਬੜੇ ਵਧੀਆ ਹੁੰਦੇ ਆ, ਪਾਣੀ ਪੂਣੀ ਨਹੀਂ ਅੰਦਰ ਜਾਂਦਾ। ਅੱਛਾ ਹੋਤਾ ਨਾ ਸਰ? ਹਾਂ। ਆਹ ਦੇਖੋ ਭਾਈ ਕਿਹੜੇ ਲੋਟ ਸਾਈਕਲ ਟੰਗੇ ਪਏ ਹੈਗੇ, ਇਹ ਵੀ ਵੇਟ ਪੈਂਦੇ ਆ ਸਾਰੇ। ਇਧਰਲੇ ਪਾਸੇ ਵੀ ਆ, ਆਹ ਪੁਰਾਣੇ ਲੱਗਦੇ ਆ ਸਾਰੇ। ਸਾਈਕਲ ਹੀ ਸਾਈਕਲ ਆ ਗਏ। ਇਹ ਆ ਭਾਈ ਡੀਕੈਥਲੋਨ ਵਾਲਿਆਂ ਦਾ ਸਾਰਾ ਸਟਾਫ ਹਨਾ, ਸਾਰੇ ਭੈਣ ਭਾਈ, ਤੇ ਜਿਨ੍ਹਾਂ ਨੇ ਆਪਣਾ ਬੜਾ ਹੀ ਮਾਣ ਸਤਿਕਾਰ ਕਰਿਆ, ਨਾਲ ਫੋਟੋਆਂ ਫਾਟੋਆਂ ਵੀ ਖਿੱਚੀਆਂ ਤੇ ਜੂਸ ਦੀਆਂ ਬੋਤਲਾਂ ਵੀ ਭਾਈ ਜਿਹੜੀਆਂ ਆਪਾਂ ਨੂੰ ਪੀਣ ਵਾਸਤੇ ਮੁਫਤ ਦਿੱਤੀਆਂ ਨੇ। ਜ਼ਿਆਦਾ ਗੱਲਾਂ ਬਾਤਾਂ ਤਾਂ ਨਹੀਂ ਕਰਦੇ ਸਕਦੇ, ਇਹਨਾਂ ਨੂੰ ਹਿੰਦੀ ਘੱਟ ਆਉਂਦੀ ਹੈਗੀ, ਨਾਮ ਪੁੱਛ ਲੈਂਦੇ ਜੀ। ਹੈਲੋ भैया, आपका नाम क्या है जी?
एल्जो, एल्जो।
एल्जो, एल्जो। हिंदी आती है आपको?
थोड़ा थोड़ा मालूम।
थोड़ा थोड़ा थोड़ा। कहाँ से हो जी?
मैं त्रिशूर, केरला त्रिशूर।
त्रिशूर। हाँ, दो बैग हमें मिल जाएंगे ना?
हाँ, मिल गया।
आपको ही फोन करेंगे। तो आपका नाम जी?
डिंजू।
डिंजू, आप कहाँ से हो?
Neduvannur, Ernakulam.
Kerala, Kerala से।
Kerala.
Kerala से, ठीक है।
आदर्श।
आदर्श, आप भैया कहाँ से?
मैं केरला से हूँ।
केरला से।
केरला से।
मैथ्यू।
आपका नाम?
केरला, मेरा नाम मैथ्यू है।
केरला से।
केरला से।
ठीक है भाई।
हिशाम।
शाम।
केरला से।
केरला से।
नितिन।
नितिन।
इधर से।
ठीक है, तो सभी भाइयों को नन्नी नन्नी। ਠੀਕ, ਬਹੁਤ ਅੱਛਾ ਸਟਾਫ ਹੈ, ਬਹੁਤ ਪਿਆਰਾ। ਚੱਲਦੇ ਚੱਲਦੇ ਭਾਈ ਰਾਹ ਦੇ ਵਿੱਚ ਬਾਈ ਮਿਲੇ ਹਨਾ, ਤੇ ਜਿਨ੍ਹਾਂ ਨੇ ਆਪਾਂ ਨੂੰ ਰੋਟੀ ਟੁੱਕ ਖਵਾਇਆ ਭਾਈ ਉੱਥੇ ਰਾਹ ਦੇ ਵਿੱਚ। ਤੇ ਇੱਥੇ ਭਾਈ ਆਪਾਂ ਨੂੰ ਫਿਰ ਡੀਕੈਥਲੋਨ ਲੈ ਆਏ ਉਹੀ ਬਾਈ। ਉਹਨਾਂ ਨੇ ਭਾਈ ਸਾਈਕਲ ਦੀ ਆਪਣੇ ਹਾਲਤ ਪੁੱਛੀ ਵੀ ਕੀ ਹਾਲਾਤ ਹੈ। ਤੇ ਇਧਰਲੇ ਪਾਸੇ ਭਾਈ ਹੁਣ ਉਹਨਾਂ ਨਾਲ ਵੀ ਮੁਲਾਕਾਤ ਕਰਾ ਦਈਏ, ਰਸਤੇ ਦੇ ਵਿੱਚ ਮਿਲੇ ਸੀਗੇ ਤੇ ਗਾਹਾਂ ਦੀ ਗਾਹਾਂ ਆ ਡੀਕੈਥਲੋਨ ਵਾਲਿਆਂ ਦੇ ਲੈ ਆਏ, ਤੇ ਪਤਾ ਨਹੀਂ ਸੀ ਭਾਈ ਇੰਨਾ ਕੁਛ ਹੋਊ, ਇੰਨਾ ਪਿਆਰ ਸਤਿਕਾਰ ਮਿਲੂਗਾ। ਤੇ ਸਾਰਿਆਂ ਨਾਲੋਂ ਵੱਧ ਨੰਨੀ ਨੰਡਰੀ।
Yes, thank you so much. <laughs>
ਇਹ ਭਾਈ ਜਾ ਜੇ ਪੰਜਾਬ ਆਏ ਤਾਂ ਸਾਨੂੰ ਭਾਈ ਜ਼ਰੂਰ ਯਾਦ ਕਰਿਓ ਜੀ।
जरूर जरूर, I will come for sure, yes.
ਹਾਂ ਠੀਕ ਹੈ ਸਰ। ਆ ਬੈਗ ਬੜੇ ਲੱਭੇ ਜੀ, ਪਰ ਆਪਾਂ ਨੂੰ ਭਾਈ ਕਿਤੋਂ ਨਾ ਮਿਲਿਆ। ਆਹ ਬੜੇ ਲੱਭੇ ਸੀਗੇ ਤੇ ਅੱਜ ਐਦਾਂ ਦਾ ਸਬੱਬ ਬਣਿਆ, ਬਾਈ ਮਿਲਿਆ ਆਪਾਂ ਨੂੰ ਤੇ ਆਪਾਂ ਨੂੰ ਭਾਈ ਡੀਕੈਥਲੋਨ ਲੈ ਕੇ ਆਇਆ, ਤੇ ਪਤਾ ਨਹੀਂ ਸੀ ਉੱਥੋਂ ਆ ਬੈਗ ਵੀ ਮਿਲ ਜਾਣਗੇ। ਇਹ ਇੱਕ ਮਿਲਿਆਗਾ ਜੀ, ਇਹਨਾਂ ਦਾ ਇੱਕ ਸਟੋਰ ਹੋਰ ਹੈ, ਇੱਕ ਦੁਕਾਨ 60 ਕਿਲੋਮੀਟਰ ਗਾਹਾਂ ਹੋਰ ਹੈਗੀ, ਦੋ ਆਪਾਂ ਉੱਥੋਂ ਜਾ ਕੇ ਲੈਣੇ ਹੈਗੇ। ਤੇ ਇਹ ਆਪਾਂ ਨੂੰ 1760 ਰੁਪਈਆਂ ਦਾ ਦੋਨੇ ਪਾਸੇ ਵਾਲਾ ਜਿਹੜਾ ਬੈਗ ਪਿਆ। ਇਹਦਾ ਬਾਈ ਬੜਾ ਸੌਖਾ ਗਾ, ਸਾਰਾ ਸਮਾਨ ਸੱਲਾ ਜਿਹੜਾ ਇਹਦੇ ਵਿੱਚ ਸਮਝ ਆਉਂਦਾ ਗਾ। ਤੇ ਆਹ ਭਾਈ ਉਹਨਾਂ ਨੇ ਜੂਸ ਆ ਜਿਹੜਾ ਆਪਾਂ ਨੂੰ ਹਨਾ ਦਿੱਤਾ ਗਾ ਮਾਣ ਸਤਿਕਾਰ ਵਜੋਂ। ਤੇ ਆਹ ਜਿਹੜੀਆਂ ਬਾਹਾਂ ਵਾਲੀਆਂ, ਇਹ ਵੀ ਆਪਾਂ ਨੂੰ ਤਿੰਨਾਂ ਭਰਾਵਾਂ ਨੂੰ ਜਿਹੜੀਆਂ ਨਵੀਆਂ ਉਹ ਬਾਈ ਨੇ ਦਵਾਈਆਂ ਜਿਹੜਾ ਆਪਾਂ ਨੂੰ ਲੈ ਕੇ ਆਇਆ ਸੀਗਾ। ਤੇ ਆਹ ਡੀਕੈਥਲੋਨ ਵਾਲਿਆਂ ਦਾ ਭਾਈ ਜੂਸ ਹੈਗਾ।
4-5 ਕਿਲੋਮੀਟਰ ਹੀ ਹਜੇ ਅੱਗੇ ਆਏ ਸੀਗੇ ਭਾਈ, ਤੇ ਆਹ ਕੇਰਲਾ ਨੰਬਰ ਗੱਡੀ ਨੇ ਫੇਰ ਘੇਰ ਲਿਆ ਤੇ ਕਹਿੰਦੇ ਭਾਈ ਇੱਥੇ ਰੁਕੋ। ਤੇ ਬੜੇ ਚੰਗੇ ਆ ਭਾਈ ਇੱਥੋਂ ਦੇ ਲੋਕ, ਜਿਹੜੇ ਖਾਣਾ ਦਾਣਾ ਪੁੱਛਦੇ ਆ ਨਾ, ਹਾਲ ਚਾਲ ਪੁੱਛਦੇ ਆ ਵੀ ਗਰਮੀ ਆ ਗਈ ਇੱਥੇ, ਪਾਣੀ ਪੁੱਛਦੇ ਆ ਤੇ ਵਧੀਆ ਗੱਲਾਂ ਬਾਤਾਂ ਕਰਦੇ ਆ। ਬੜੇ ਮਿਲਵਰਤਨ ਵਾਲੇ ਲੋਕ ਆ ਤੇ ਆਪਾਂ ਨਾ ਹੀ ਪੁੱਛ ਸਕਦੇ ਆ, ਹੋਰ ਤਾਂ ਭਾਈ ਕੀ ਕਰ ਸਕਦੇ ਆ। अन्ना, आपका क्या नाम है जी?
सईद, सईद, सईद।
शाहिद, कहाँ से हो?
ओ केरला।
केरला से?
हाँ, एर्नाकुलम, कोच्चि, कोच्चि।
कोची से, कोची से। अन्ना, आपका नाम?
Mubaris. Mubaris.
फसल।
फसल।
रियास।
रियास। तो अच्छा लगा जी आपसे मिलके।
ਹਰਪਾਲ।
हरपाल, जो संदीप। ਸ਼ੁਕਰੀਆ, ਮਿਹਰਬਾਨੀ। ਐਦਾਂ ਰਾਹ ਦੇ ਵਿੱਚ ਭਾਈ ਤੁਰੇ ਜਾਂਦੇ ਬਹੁਤ ਭੈਣ ਭਾਈ ਮਿਲਦੇ ਆ ਨਾ, ਜਿਹੜੇ ਪਿਆਰ ਸਤਿਕਾਰ ਨਾਲ ਆਪਾਂ ਨੂੰ ਰੋਕ ਲੈਂਦੇ ਹੈਗੇ, ਤੇ ਫਿਰ ਭਾਈ ਰੁਕਣਾ ਵੀ ਪੈਂਦਾਗਾ। ਜਦੋਂ ਕੋਈ ਪਿਆਰ ਨਾਲ ਬੁਲਾਉਂਦਾ ਹਨਾ ਤੇ ਰੋਕਣ ਲਈ ਕਹਿੰਦਾ, ਤੇ ਭਾਈ ਰੁਕਣਾ ਵੀ ਪੈ ਜਾਂਦਾ। ਤੇ ਆਪਾਂ ਬਹੁਤ ਕਹੀਦਾਗਾ ਜੀ ਵੀ ਗੱਲਾਂ, ਜਦੋਂ ਅਗਲਾ ਬਾਹਲਾ ਕਰਨ ਲੱਗ ਜਾਂਦਾ ਵੀ ਭਾਈ ਸਾਨੂੰ ਕੁਛ ਨਹੀਂ ਚਾਹੀਦਾ, ਪਾਣੀ ਦੀ ਬੋਤਲ ਬਸ ਪਿਆ ਦਿਓ, ਵੀ ਪਿਆਰ ਨਾਲ ਇੱਕ ਪਾਣੀ ਦੀ ਬੋਤਲ ਦੇ ਦਿਓ, ਮਾਣ ਸਤਿਕਾਰ ਵਜੋਂ ਹਨਾ। ਪਰ ਫਿਰ ਵੀ ਅਗਲਾ ਆਪਣੀ ਨਹੀਂ ਸੁਣਦਾ। ਉਹਨਾਂ ਨੇ ਜੋ ਕੁਝ ਵੀ ਕਰਨਾ ਹੁੰਦਾ ਉਹ ਆਪਦੀ ਮਰਜ਼ੀ ਨਾਲ ਹੀ, ਕਈ ਵਾਰ ਕੋਈ ਜੂਸ ਜਾਂ ਕੋਈ ਖਾਣਾ ਦਾਣਾ ਹਨਾ, ਉਹ ਆਪਦੇ ਧੱਕੇ ਨਾਲ ਹੀ ਉਹ ਕਰ ਦਿੰਦੇ ਆ। ਜੇ ਨਹੀਂ ਰੁਕਦੇ ਤਾਂ ਪਤਾ ਨਹੀਂ ਅਗਲੇ ਨੂੰ ਐ ਹੋ ਜਾਂਦਾ ਭਾਈ ਕੋਈ ਧੌਣ ਚ ਕਿੱਲਾ ਗਾ, ਤੇ ਉਹ ਆਪਣੇ ਹੈ ਨਹੀਂਗਾ ਭਰਾਵਾ, ਤੇ ਰੁਕਣਾ ਪੈਂਦਾ ਹੀ ਆ ਜੀ। ਆ ਜਿਹੜਾ ਸ਼ਹਿਰ ਆ ਭਾਈ, ਇਹ ਹੈਗਾ ਅੰਗਾਮਲੀ, ਤੇ ਆਪਾਂ ਜਾਣਾ ਹੈਗਾ ਸਿੱਧਾ ਇੱਥੋਂ। ਜੇ ਆਪਾਂ ਸੱਜੇ ਹੱਥ ਨਿਗਾਹ ਮਾਰ ਗਏ ਤਾਂ ਇਧਰ ਨੂੰ ਜਿਹੜੀ ਸੜਕ ਮੁੜਦੀ ਆ ਭਾਈ, ਇਹ ਮਨਾਰ ਵੱਲ ਨੂੰ ਮੁੜਦੀ ਆ। ਮਨਾਰ ਹੋ ਗਿਆ, ਓਟੀ ਹੋ ਗਿਆ, ਸੋਹਣੀਆਂ ਜਗ੍ਹਾ ਨੇ ਭਾਈ ਘੁੰਮਣ ਵਾਸਤੇ। ਪਹਾੜੀ ਏਰੀਆ ਸਾਰਾ। ਆਪਣੇ ਸੱਜੇ ਹੱਥ ਇਧਰਲੇ ਪਾਸੇ ਜਦੋਂ ਆਪਾਂ ਜਾਵਾਂਗੇ ਨਾ 20-50 ਕਿਲੋਮੀਟਰ, ਤੇ ਸਾਰਾ ਪਹਾੜੀ ਏਰੀਆ ਜੀ ਮਨਾਰ। ਸਤਿ ਸ੍ਰੀ ਅਕਾਲ ਜੀ। ਚੜ੍ਹਦੀ ਕਲਾ, ਚੜ੍ਹਦੀ ਕਲਾ। ਪੰਜਾਬ ਜਾ ਰਿਹਾ ਜੀ ਵਾਪਸ। ਹਾਂਜੀ, ਨੰਨੀ। ਤੇ 20-50 ਕਿਲੋਮੀਟਰ ਜਦੋਂ ਗਾਂਹ ਜਾਵਾਂਗੇ ਤਾਂ ਭਾਈ ਸਾਰਾ ਜਿਹੜਾ ਪਹਾੜੀ ਏਰੀਆ ਹੈਗਾ, ਤੇ ਉਧਰ ਚਾਹ ਦੇ ਬਾਗ ਹੈਗੇ, ਬੜਾ ਸੋਹਣਾ ਹੈ ਜਿਹੜਾ ਸਾਰਾ ਇਲਾਕਾ ਦੇਖਣ ਵਾਲਾ ਹੈਗਾ। ਤੇ ਪਰ ਆਪਾਂ ਇੱਧਰ ਨੂੰ ਜਾ ਰਹੇ ਹਾਂ ਜੀ ਸਿੱਧਾ ਗੋਆ ਵੱਲ ਨੂੰ। ਬਾਬਾ ਕਦੇ ਫੇਰ ਸਬੱਬ ਬਣਾਊਗਾ ਤੇ ਇਧਰਲਾ ਏਰੀਆ ਵੀ ਘੁੰਮ ਕੇ ਜਾਵਾਂਗੇ। ਫਿਲਹਾਲ ਆਪਾਂ ਇੱਧਰ ਜਾਣਾ ਜੀ। ਕਾਫੀ ਭਰਾਵਾਂ ਦੇ ਮੈਸੇਜ ਵੀ ਆਏ ਸੀਗੇ, ਕਮੈਂਟ ਵੀ ਆਏ ਸੀਗੇ, ਭਾਈ ਮਨਾਰ ਵੀ ਜ਼ਰੂਰ ਜਾਇਓ, ਘੁੰਮ ਕੇ ਆਇਓ, ਇਲਾਕਾ ਉਹ ਬਹੁਤ ਸੋਹਣਾ ਗਾ। ਪਰ ਹਜੇ ਸਬੱਬ ਨਹੀਂ ਬਣਿਆ।
ਕੋਚੀ ਵਾਲੇ ਭਾਈ ਡੀਕੈਥਲਨ ਤੋਂ ਆਪਾਂ ਨਿਕਲ ਗਏ ਸੀਗੇ ਇੱਕ ਬੈਗ ਲੈ ਕੇ, ਤੇ ਇਸ ਤੋਂ ਬਾਅਦ ਜਿਉਂ ਸਾਈਕਲ ਫੈਂਟਿਆ, ਜਿਉਂ ਸਾਈਕਲ ਫੈਂਟਿਆ, ਬਾਬੇ ਦੀ ਕਿਰਪਾ ਨਾਲ 60 ਕਿਲੋਮੀਟਰ ਲਿਆ ਕੇ ਸਿੱਧਾ ਡੀਕੈਥਲੋਨ ਫੇਰ ਠੋਕਿਆ। ਇਧਰਲੇ ਪਾਸੇ ਭਾਈ ਇੱਕ ਹੋਰ ਡੀਕੈਥਲੋਨ ਦਾ ਜਿਹੜਾ ਸਟੋਰ ਹੈਗਾ, ਦੁਕਾਨ ਆ ਉਹਨਾਂ ਦੀ। ਤੇ ਆਪਾਂ ਨੂੰ ਭਾਈ ਉਹਨਾਂ ਨੇ ਇੱਕ ਬੈਗ ਦੇਤਾ ਸੀਗਾ, ਦੋ ਬੈਗ ਉਹਨਾਂ ਨੇ ਕਿਹਾ ਸੀ ਭਾਈ ਤੁਹਾਨੂੰ ਇੱਥੋਂ ਮਿਲ ਜਾਣਗੇ। ਬੜੇ ਲੱਭੇ ਭਾਈ, ਬੜੇ ਉਹ ਕਰੇ, ਤੇ ਜਦੋਂ ਮਿਲਣ ਤੇ ਆਏ ਉਦੋਂ ਅੱਜ ਕੋਈ ਯਾਦ ਚੇਤੇ ਵੀ ਨਹੀਂ ਸੀਗਾ ਵੀ ਬੈਗ ਲੈਣੇ ਆ, ਹਨਾ। ਉਹਦਾ ਰਾਹ 'ਚੋਂ ਸਬੱਬ ਬਣ ਗਿਆ, ਉਹ ਬਾਈ ਟੱਕਰਿਆ, ਸਾਰੀਆਂ ਗੱਲਾਂ ਬਾਤਾਂ ਹੋਈਆਂ, ਡੀਕੈਥਲੋਨ ਆਏ ਤੇ ਇਹ ਬੈਗ ਮਿਲ ਗਏ। ਐਦਾਂ ਸਾਰੀ ਇਹ ਗੱਲਬਾਤ ਬਣੀ। ਤੇ ਆਪਾਂ ਇਸ ਟਾਈਮ ਭਾਈ ਜਿਹੜਾ 60 ਕਿਲੋਮੀਟਰ ਇਹ ਹੋ ਗਿਆ ਤੇ 15 ਕਿਲੋਮੀਟਰ ਆਪਣਾ ਕੋਚੀ ਸ਼ਹਿਰ ਤੋਂ ਗਾਂਹ ਆਏ ਸੀਗੇ, 75 ਕੁ ਕਿਲੋਮੀਟਰ ਦਾ ਸਫ਼ਰ ਕਰ ਚੁੱਕੇ ਆਂਗੇ। ਬਹੁਤ ਖਿੱਚਿਆ ਜੀ ਸਾਈਕਲ। ਇਧਰਲੇ ਪਾਸੇ ਆਪਣੇ ਖੱਬੇ ਹੱਥ ਇੱਕ ਸ਼ਹਿਰ ਰਹਿ ਜਾਂਦਾ ਤਸੂਰ, ਤਸ਼ੂਰ ਇਦਾਂ ਦਾ ਕੋਈ ਸ਼ਹਿਰ ਹੈਗਾ, ਆਪਾਂ ਲਿਖ ਵੀ ਦਿੰਨੇ ਹੁੰਦੇ ਹਾਂ ਨਾਲ ਦੀ ਨਾਲ, ਉਹ ਪੜ੍ਹ ਲਿਓ ਭਾਈ ਚੰਗੀ ਤਰ੍ਹਾਂ ਤੁਸੀਂ। ਆ ਜਾਓ ਮੁੰਡਿਓ। ਤੇ ਆਪਾਂ ਉਹਦੇ ਵਿੱਚ ਦੀ ਹੋ ਕੇ ਜਾਵਾਂਗੇ ਜੀ, ਜਿਹਨੂੰ ਆਪਣੇ ਕੇਰਲਾ ਦਾ ਸੱਭਿਆਚਾਰਕ ਦਿਲ ਵੀ ਕਿਹਾ ਜਾਂਦਾ ਗਾ। ਕਲਾ ਵਗੈਰਾ, ਸੰਗੀਤ ਵਗੈਰਾ ਉੱਥੇ ਬਹੁਤ ਕੁਝ ਹੁੰਦਾ ਗਾ, ਉਹਨੂੰ ਕੇਰਲਾ ਦਾ ਸੱਭਿਆਚਾਰਕ ਦਿਲ ਕਿਹਾ ਜਾਂਦਾ ਉਹ ਸ਼ਹਿਰ ਨੂੰ। ਉਹ ਸ਼ਹਿਰ ਦੇ ਵਿੱਚ ਹੀ ਇਹ ਡੀਕੈਥਲੋਨ ਵਾਲਿਆਂ ਦੀ ਭਾਈ ਵੱਡੀ ਦੁਕਾਨ ਹੈ, ਵੱਡਾ ਸਟੋਰ ਹੈ। ਤੇ ਇੱਥੇ ਆਪਾਂ ਪਤਾ ਕਰਦੇ ਹਾਂ ਜਾ ਕੇ, ਉਹਨਾਂ ਨੇ ਕਿਹਾ ਸੀ ਭਾਈ ਦੋ ਬੈਗ ਤੁਹਾਨੂੰ ਇੱਥੋਂ ਮਿਲ ਜਾਣਗੇ ਜੀ। ਕੋਚੀ ਵਾਲੇ ਸਟੋਰ ਵਾਲਿਆਂ ਨੇ ਭਾਈ ਇਹਨਾਂ ਨੂੰ ਫੋਨ ਕੀਤਾ ਹੋਇਆ ਸੀਗਾ ਤੇ ਨਾਲ ਦੀ ਨਾਲ ਚੱਕ ਲਏ ਦੋ ਬੈਗ ਆਪਾਂ। ਕਾਫੀ ਵੱਡਾ ਸਟੋਰ ਆ ਭਾਈ ਇਹ ਵੀ। ਸਮਾਨ ਸੱਲਾ ਸਾਈਕਲਾਂ ਤੋਂ ਭਾਈ ਥੱਲੇ ਲਾਹ ਲਿਆ। ਆਪਾਂ ਲੋਡ ਕਰਕੇ ਦੇਖ ਲਈਏ ਹੁਣ ਕਿੰਨਾ ਕੁ ਸਮਾਨ ਇਹਨਾਂ ਚ ਆਉਂਦਾ ਤੇ ਕੀ ਗੱਲਬਾਤ ਹੈ। ਇਹ ਬੈਗ ਵਧੀਆ ਹੁੰਦੇ ਆ ਜੀ, ਕਹਿੰਦੇ ਭਾਈ ਜੇ ਟੁੱਟ ਭੱਜ ਜਾਂਦੇ ਆ ਹਨਾ, ਉਧੜਦੇ ਆ, ਤਾਂ ਆਪਾਂ ਜਿਹੜਾ ਇਹਨਾਂ ਦਾ ਹੋਰ ਵੀ ਕਿਤੇ ਵੀ ਦੁਕਾਨ ਆ, ਇਹਨਾਂ ਦਾ ਸਟੋਰ ਹੋਰ ਕਿਤੇ ਵੀ ਹੈਗਾ, ਤਾਂ ਉੱਥੇ ਆਪਾਂ ਦਿਖਾ ਸਕਦੇ ਆ, ਇਹ ਬਦਲ ਦਿੰਦੇ ਹੈਗੇ। ਐਸ ਲੋਟ ਭਾਈ ਇਹ ਦੋਨੇ ਬੈਗ ਆਪਸ ਵਿੱਚ ਬੰਨੇ ਹੁੰਦੇ ਹੈਗੇ, ਸਿਉਂਤੇ ਹੁੰਦੇ ਹੈਗੇ। ਐਸ ਲੋਟ ਹੀ ਇਹ ਸਾਈਕਲ ਦੀ ਮਗਰਲੀ ਸ਼ੀਟ ਤੇ ਰੱਖੇ ਜਾਣਗੇ ਇਦਾਂ ਹੀ। ਇੱਧਰ ਵੀ ਸਮਾਨ ਪੈ ਜੂ ਭਾਈ, ਇੱਕ ਜਿੱਪ ਆ, ਤੇ ਇੱਧਰਲੇ ਪਾਸੇ ਵੀ ਸਮਾਨ ਪੈ ਜੂ। ਤੇ ਆਪਾਂ ਥੋੜਾ ਜਿਹਾ ਅੰਦਰਲਾ ਪਾਸਾ ਇਹਨਾਂ ਦਾ ਦਿਖਾ ਦਈਏ ਤੁਹਾਨੂੰ। ਇਹ ਆਹ ਦੇਖੋ, ਆਹ ਚੀਜ਼ ਬਾਈ ਕਾਫੀ ਸਖਤ ਹੁੰਦੀ ਹੈ ਜੀ ਆਹ ਚੀਜ਼। ਤੇ ਆਹ ਜਿਹੜੀਆਂ ਕੁੰਡੀਆਂ ਜੀਆਂ ਨੇਗੀਆਂ, ਇਹ ਐਸ ਲੋਟ ਟੰਗਿਆ ਜਾਊ ਭਾਈ ਆਹ ਕਾਠੀ ਦੇ ਉੱਤੇ, ਐਸ ਲੋਟ ਇਹ ਇਹਦੇ ਵਿੱਚ ਪੈ ਜਾਣਗੀਆਂ। ਤੇ ਕੋਈ ਬੰਨਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ, ਬਸ ਆਹ ਕੁੰਡੀਆਂ ਜੀਆਂ ਜਿਹੜੀਆਂ ਇਹ ਉਹ ਸ਼ੀਟ 'ਚ ਪੈ ਜਾਂਦੀਆਂ, ਮਗਰਲੀ ਸ਼ੀਟ ਦੇ ਵਿੱਚ ਪੈ ਜਾਂਦੀਆਂ। ਤੇ ਐਂ ਇਹ ਲਹਿ ਜਾਂਦਾ ਗਾ ਨਾਲ ਦੀ ਨਾਲ ਹੀ, ਕੋਈ ਇਹਦਾ ਧਾਗਾ ਨਹੀਂ ਬੰਨਣਾ, ਕੋਈ ਰੱਸੀ ਨਹੀਂ ਬੰਨਣੀ, ਬਸ ਐਸ ਲੋਟ ਹੀ ਰੱਖਿਆ ਜਾਂਦਾ। ਤੇ ਕਾਫੀ ਸੌਖਾ ਭਾਈ ਇਹਨਾਂ ਦਾ। ਪਾਣੀ ਛੇਤੀ ਛੇਤੀ ਤਾਂ ਪੈਂਦਾ ਨਹੀਂ, ਜੇ ਜ਼ਿਆਦਾ ਹੀ ਮੀਂਹ ਪਈ ਜਾਵੇ ਤੇ ਫਿਰ ਇਹਨਾਂ 'ਚ ਭਾਈ ਪਾਣੀ ਵੜ ਵੀ ਜਾਂਦਾ ਗਾ, ਵਾਟਰਪਰੂਫ ਇਹ ਨਹੀਂ ਹੁੰਦੇ।
ਇਹ ਤੇ ਵਧੀਆ ਆਹ ਰੱਸੀਆਂ ਰੁੱਸੀਆਂ ਨਹੀਂ ਕੱਸਣੀਆਂ ਪੈਣਗੀਆਂ, ਨਹੀਂ ਤਾਂ ਰੱਸੀਆਂ ਕੱਸ ਕੱਸ ਮੈਂ ਅੰਦਰ ਦੀਆਂ ਪਰਾਂਤਾਂ ਚਿੱਬੀਆਂ ਕਰਤੀਆਂ।
ਚੱਲ ਜਿਹੜਾ ਫਿਰ ਵੀ ਮਾੜਾ ਮੋਟਾ ਬਚ ਗਿਆ, ਉਹ ਮਗਰਲੇ ਬੈਗ 'ਚ ਉਹਨਾਂ ਟੰਗਿਆ ਜਾਊ। ਇੰਨਾ ਕੁਛ ਨਹੀਂ ਉਹ ਕਰਨਾ ਪੈਣਾ ਜਿੰਨਾ ਹੁਣ ਕੀਤਾ ਗਾ।
ਮੈਂ ਰੱਸੀਆਂ ਦੀ ਗੱਲ ਕੀਤੀ ਸੀ ਵੀ ਕੱਸ ਕੱਸ ਕੇ ਪਰਾਂਤਾਂ ਚਿੱਬੀਆਂ ਕਰਤੀਆਂ ਵਿੱਚ।
ਹਾਂ।
ਹੁਣ ਬਣੀ ਆ ਭਾਈ ਗੱਲ, ਹੁਣ ਟਿਕਾਣੇ ਤੇ ਗੱਲ ਲੱਗੀ ਹੈਗੀ। ਬੜਾ ਪਹਿਲਾਂ ਭੱਜ ਭਜਾਇਆ, ਪਰ ਜਦੋਂ ਕੰਮ ਦੀ ਸੈਂਤ ਆਉਣੀ ਹੁੰਦੀ ਆ ਨਾ, ਤੇ ਉਹਦਾ ਟਾਈਮ ਬਾਬਾ ਆਪ ਹੀ ਲਿਆ ਆਂਦਾ ਗਾ। ਪਹਿਲਾਂ ਆਪਾਂ ਜਿੰਨੇ ਮਰਜ਼ੀ ਭੱਜੇ ਫਿਰ ਗਏ, ਚਲੋ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈਗੀ, ਤੇ ਬਾਕੀ ਬਾਬੇ ਦੇ ਹੱਥ ਹਨਾ, ਜਿਹੜਾ ਕੰਮ ਜਦੋਂ ਨੇਪਰੇ ਚੜ੍ਹਨਾ ਹੁੰਦਾ ਗਾ। ਇਧਰਲੇ ਪਾਸੇ ਜੀ ਆਪਾਂ ਇਹ ਤਿੰਨ ਸਲੀਪਿੰਗ ਬੈਗ ਪਾ ਲਏ ਪੂਰੇ ਲੋਟ ਕਰਕੇ, ਤੇ ਮਾੜਾ ਮੋਟਾ ਇੱਕ ਅੱਧਾ ਲੀੜਾ ਲੱਤਾ ਜਿਹਾ ਹੋਰ ਸੀਗਾ, ਉਹ ਪਾ ਲਿਆ ਇਹਦੇ ਵਿੱਚ, ਉਰਲੇ ਦੇ ਵਿੱਚ। ਇਧਰਲੇ ਪਾਸੇ ਇੱਕ ਆਪਣਾ ਡਰੋਨ ਆ ਗਿਆ ਤੇ ਐਦਾਂ ਦੀਆਂ ਹੋਰ ਚੀਜ਼ਾਂ ਹਨਾ, ਤਾਰਾਂ ਤਪਾਰਾਂ ਸਾਰਾ ਕੁਛ, ਲੀੜੇ ਕੱਪੜੇ ਜਿਹੜੇ ਜੋ ਵੀ ਸੀਗੇ ਉਹਦੇ ਨਾਲ ਭਰ ਲਿਆ। ਇਹ ਭਰਿਆ ਨਹੀਂ ਹੈਗਾ ਪੂਰਾ, ਹਜੇ ਵੀ ਥੋੜ੍ਹਾ ਜਿਹਾ ਜਿਹੜਾ ਖਾਲੀ ਹੈਗਾ, ਵੀ ਦੋ ਚਾਰ ਕੱਪੜੇ ਇਹਦੇ 'ਚ ਵੀ ਤਿੰਨ ਚਾਰ ਲੋਅਰਾਂ ਹੋਰ ਪੈ ਜਾਣਗੀਆਂ ਇਹਦੇ 'ਚ ਭਾਈ। ਜਿਹੜੇ ਆਪਾਂ ਆਮ ਕੱਪੜੇ ਹੁਣ ਰੋਜ਼ ਪਾਉਣੇ ਆ ਨਾ, ਉਹ ਆ ਗਏ, ਤੇ ਕੋਈ ਮਾੜਾ ਮੋਟਾ ਹੋਰ ਆਗਾ, ਜੋ ਜ਼ਿਆਦਾ ਸਮਾਨ ਨਹੀਂ ਰਹਿ ਗਿਆ, ਮਤਲਬ ਕਿ ਆ ਖਾਲੀ ਹੋ ਗਈ ਜੀ ਬਸ। ਇੱਕ ਆਹ ਮੂਹਰੇ ਜੀ, ਇਹ 'ਚ ਸਾਰੀਆਂ ਤਾਰਾਂ ਤਪਾਰਾਂ, ਪਾਵਰ ਬੈਂਕ, ਪਲੱਗ ਪਲੁੱਗ ਜਿਹੜੇ ਉਹ ਸਾਰਾ ਕੁਛ ਐਦਾਂ ਦਾ ਇਹਦੇ 'ਚ ਹੈਗਾ। ਉਹੀ ਸਮਾਨ ਆ ਜੀ ਜਿਹੜਾ ਪਹਿਲਾਂ ਟੰਗੀ ਫਿਰਦੇ ਸੀ ਕਿਹੜੇ ਲੋਟ, ਤੇ ਓਨਾ ਹੀ ਸਮਾਨ ਆ ਸਾਰਾ, ਨਾ ਕੋਈ ਘਟਿਆ ਤੇ ਨਾ ਕੁਛ ਵਧਿਆ ਗਾ। ਕਿੰਨਾ ਹੁਣ ਵਧੀਆ ਲੱਗਦਾ ਗਾ ਇਹ। ਤੇ ਇਧਰਲੇ ਪਾਸੇ ਆ ਸੰਦੀਪ ਭਾਈ, ਆ ਦੇਖ ਲਓ, ਨੰਬਰ ਪਲੇਟਾਂ ਦੋ ਦੋ ਟੰਗੀ ਫਿਰਦਾ ਗਾ। ਇੱਕ ਨਾਲ ਲੋਟ ਨਹੀਂ ਆਇਆ ਕੰਮ, ਹੈਂ?
ਇੱਕ ਤੇ ਪੰਜਾਬ ਲਿਖਿਆ ਹੋਇਆ ਪੰਜਾਬੀ ਚ, ਇੱਕ ਤੇ ਅੰਗਰੇਜ਼ੀ।
ਹਾਂ, ਨਹੀਂ ਨਹੀਂ, ਇੱਕ ਤੇ ਨਾਮ ਢਿਆ ਹੋਇਆ ਸੰਦੀਪ ਦਾ ਸਫਰਨਾਮਾ, ਤੇ ਇੱਕ ਤੇ ਸਹੀ ਹੈਗਾ। ਦੋਨੇ ਹੀ ਟੰਗ ਲਈਆਂ, ਇੱਕ ਤੇ ਪੰਜਾਬ ਪੰਜਾਬੀ ਚ ਹੈ, ਇੱਕ ਤੇ ਭਾਈ ਅੰਗਰੇਜ਼ੀ ਦੇ ਵਿੱਚ ਹੈ। ਲੋਟ ਆ ਕੰਮ। ਮੂੰਹ ਹਨੇਰਾ ਜਿਹਾ ਹੋਣ ਲੱਗ ਗਿਆ ਜੀ, ਤੇ ਅੱਜ ਨਾ ਤੜਕੇ ਦੀ ਚਾਹ ਜੀ ਨਹੀਂ ਪੀਤੀ ਸਮਾਰ ਕੇ, ਇੱਕ ਵਾਰੀ ਪੀਤੀ ਹੈਗੀ ਬਸ ਮਾੜੀ ਜੀ। ਤੇ ਹੁਣ ਗਾਂਹ ਫਿਰ ਕੋਈ ਰਹਿਣ ਵਾਸਤੇ ਥਾਂ ਫੇਰ ਹੀ ਲੱਭਾਂਗੇ, ਪਹਿਲਾਂ ਚਾਹ ਦੀ ਘੁੱਟ ਪੀ ਲਈਏ। ਵਾਹ ਜੀ ਵਾਹ। ਚਾਹ 'ਚ ਨਾ ਮਿੱਠਾ ਘੱਟ ਹੀ ਪੀਂਦੇ ਹੈਗੇ, ਇਹਨਾਂ ਨੂੰ ਕਹਿ ਕੇ ਥੋੜ੍ਹਾ ਜਿਹਾ ਤੇਜ਼ ਕਰਾਉਣਾ ਪੈਂਦਾ ਗਾ, ਭਾਈ ਮਿੱਠਾ ਥੋੜ੍ਹਾ ਜਿਹਾ ਤੇਜ਼ ਰੱਖਿਓ। ਹੁਣ ਲੋਟ ਆ ਕੰਮ। ਪਹਿਲਾਂ ਜਿਹੜੀ ਸੜਕ ਤੇ ਆਪਾਂ ਸਫ਼ਰ ਕਰੀ ਜਾਂਦੇ ਸੀਗੇ ਜੀ, ਉਹ 544 ਨੰਬਰ ਸੜਕ ਸੀਗੀ, ਜਿਹਤੇ ਭਾਈ ਡੀਕੈਥਲੋਨ ਵਾਲਾ ਸਟੋਰ ਆਇਆ ਸੀਗਾ। ਤੇ ਹੁਣ ਉਹਦੇ ਤੋਂ ਆਪਾਂ ਖੱਬੇ ਹੱਥ ਮੁੜ ਗਏ, ਜਿੱਥੋਂ ਚਾਹ ਪੀਤੀ ਸੀਗੀ। ਖੱਬੇ ਹੱਥ ਮੁੜ ਕੇ ਇਹ ਸ਼ਹਿਰ ਹੈਗਾ ਤਸੂਰ। ਤਸੂਰ ਸ਼ਹਿਰ ਆ ਜੀ, ਜਿਹਨੂੰ ਪਹਿਲਾਂ ਵੀ ਦੱਸਿਆ ਵੀ ਕੇਰਲਾ ਦਾ ਸੱਭਿਆਚਾਰਕ ਦਿਲ ਕਿਹਾ ਜਾਂਦਾ ਇਹ ਸ਼ਹਿਰ ਨੂੰ। ਤੇ ਹੋਰ ਦੇਖਣ ਦਿਖਾਉਣ ਵਾਲਾ ਭਾਈ ਇਹ 'ਚ ਤਾਂ ਕੁਝ ਖਾਸ ਹੈ ਨਹੀਂਗਾ ਸ਼ਹਿਰ ਦੇ ਵਿੱਚ। ਟਿਕਾਣਾ ਲੱਭਦੇ ਹਾਂ ਆਪਾਂ ਅੱਜ ਦਾ ਕਿੱਥੇ ਰਹਿ ਗਏ। ਤੇ ਜਿਹੜੀ ਇਹ ਸੜਕ ਹੈਗੀ, ਇਹ ਸੜਕ ਦਾ ਨਾਂ ਲਿਖਿਆ ਹੁੰਦਾ ਹਾਈ ਰੋਡ, ਹੋਰ ਨੰਬਰ ਨੂੰਬਰ ਕੋਈ ਨਹੀਂ ਲੱਗਿਆ ਹੈਗਾ ਭਾਈ, ਹਾਈ ਰੋਡ ਹੀ ਲਿਖਿਆ ਹੁੰਦਾ ਗਾ।
ਤਸੂਰ ਸ਼ਹਿਰ ਦੇ ਵਿੱਚ ਇੱਕ ਹੋਰ ਬੜੀ ਵਧੀਆ ਚੀਜ਼ ਦੇਖਣ ਨੂੰ ਮਿਲੀ ਆ। ਗੋਲ ਚੌਂਕ ਤਾਂ ਬਹੁਤ ਦੇਖੇ ਹੋਣਗੇ, ਇੱਕ ਆਹ ਗੋਲ ਚੌਂਕ ਦੇਖ ਲਓ ਭਾਈ ਕਿਹੜੇ ਲੋਟ ਬਣਿਆ ਹੋਇਆ। ਆਹ ਦੇਖੋ ਕਿਹੜੇ ਲੋਟ ਬਣਿਆ ਹੋਇਆ, ਬਹੁਤ ਵੱਡਾ ਭਾਈ ਇਹ ਗੋਲ ਚੌਂਕ ਆ ਤਸੂਰ ਸ਼ਹਿਰ ਦੇ ਵਿੱਚ। ਤੇ ਇਹਦੇ ਭਾਈ ਤਾਂ ਜਾਣ ਵਾਸਤੇ ਆਹ ਪੌੜੀਆਂ ਲੱਗੀਆਂ ਹੋਈਆਂ ਥਾਂ ਥਾਂ ਤੇ, ਇੱਕ ਨਹੀਂ ਹੈਗਾ, ਲਿਫਟਾਂ ਵੀ ਲੱਗੀਆਂ ਹੋਈਆਂ। ਉਹ ਦੇਖੋ ਜਿਹੜੇ ਕੋਈ ਅੰਗਹੀਨ ਆ ਹਨਾ, ਬਜ਼ੁਰਗ ਆ, ਉਹਨਾਂ ਵਾਸਤੇ ਲਿਫਟਾਂ ਵੀ ਲੱਗੀਆਂ ਹੋਈਆਂ ਨੇ। ਐਦਾਂ ਦਾ ਚੌਂਕ ਆਪਾਂ ਬਾਈ ਪਹਿਲਾਂ ਕਦੇ ਨਹੀਂ ਦੇਖਿਆ, ਕਿਉਂਕਿ ਭਾਈ ਇਹ ਇਸ ਲਈ ਬਣਿਆ ਹੋਇਆ ਹੈਗਾ ਕਿਉਂਕਿ ਇਹ ਜਿਹੜਾ ਰਾਹ ਗਾ ਨਾ, ਕਹਿੰਦੇ ਬਹੁਤ ਖਤਰਨਾਕ ਰਾਹ ਗਾ, ਸਾਧਨ ਬਹੁਤ ਆਉਂਦੇ ਜਾਂਦੇ ਆ। ਹੁਣ ਤਾਂ ਰਾਤ ਦਾ ਸਮਾਂ ਹਜੇ ਘੱਟ ਆਉਂਦੇ ਆ ਕਿ ਦਿਨੇ ਬਹੁਤ ਬਾਈ ਇੱਥੇ ਆਵਾਜਾਈ ਰਹਿੰਦੀ ਹੈਗੀ। ਇਸ ਕਰਕੇ ਬਾਈ ਇਹ ਖਤਰੇ ਵਾਲਾ ਰਾਹ ਗਾ ਤੇ ਇਸ ਕਰਕੇ ਲੋਕਾਂ ਦੇ ਇਧਰੋਂ ਤੇ ਉਧਰ, ਉਧਰੋਂ ਇੱਧਰ ਜਾਣ ਵਾਸਤੇ ਜਿਹੜਾ ਇਹ ਉੱਪਰ ਦੀ ਗੋਲ ਭਾਈ ਰਾਹ ਬਣਾਇਆ ਗਿਆ ਗਾ, ਜਿੱਥੋਂ ਮਰਜ਼ੀ ਚੜ੍ਹ ਕੇ ਜਿੱਧਰ ਮਰਜ਼ੀ ਪਾਸੇ ਉਤਰ ਜਾ, ਜਿਹੜੀ ਮਰਜ਼ੀ ਸੜਕ ਦੇ ਉੱਤਰ ਜਾ, ਕਿਉਂਕਿ ਇੱਥੇ ਚਰਸਤਾ ਪੈ ਜਾਂਦਾ ਨਾ ਜੀ, ਤੇ ਚਰਸਤੇ ਦੇ ਜਿਹੜੀ ਮਰਜ਼ੀ ਸੜਕ ਦੇ ਬੰਨੇ ਤੇ ਤੁਸੀਂ ਉਤਰ ਸਕਦੇ ਹੋਗੇ। ਤੇ ਪੌੜੀਆਂ ਚਾਰ ਚੁਫੇਰੇ ਭਾਈ ਇਹਨੂੰ ਲੱਗੀਆਂ ਹੋਈਆਂ ਨੇ ਤੇ ਬਹੁਤ ਹੀ ਸੋਹਣਾ ਇਹ ਗੋਲ ਚੌਂਕ। ਤੇ ਇਹ ਜਿਹੜਾ ਜੀ ਤਸੂਰ ਸ਼ਹਿਰ ਹੈਗਾ ਨਾ, ਇਹ ਜਮਾ ਕੇਰਲਾ ਦਾ ਕੇਂਦਰੀ ਹਿੱਸਾ ਗਾ, ਕੇਰਲਾ ਦੇ ਬਿਲਕੁਲ ਵਿਚਕਾਰ ਆ ਜਾਂਦਾ ਗਾ ਇਹ ਸ਼ਹਿਰ, ਬਿਲਕੁਲ ਵਿਚਕਾਰ। ਆਹ ਦੇਖੋ, ਬਹੁਤ ਹੀ ਵੱਡਾ ਭਾਈ ਇਹ ਗੋਲ ਚੌਂਕ ਕਿਹੜੇ ਲੋਟ ਬਣਾਇਆ ਹੋਇਆ। ਆਓ ਜਾਂਦੇ ਆ ਤਾਹਾਂ ਦੀ ਲੋਕ, ਆਓ ਜਾਂਦੇ। ਹੁਣ ਚੱਲਦੇ ਆ ਭਾਈ ਆਪਾਂ ਅੱਗੇ ਨੂੰ। ਹਜੇ ਕੋਈ ਰਹਿਣ ਵਾਸਤੇ ਥਾਂ ਟਿਕਾਣਾ ਜਿਹੜਾ ਆਪਾਂ ਨੂੰ ਮਿਲਿਆ ਨਹੀਂਗਾ। ਇਸ ਚੌਂਕ ਦਾ ਜਿਹੜਾ ਨਾਮ ਹੈਗਾ ਜੀ ਥੇਕਿਨ ਕਾਡੂ ਮੈਦੀਨਮ, ਥੇਕਿਨ ਕਾਡੂ ਮੈਦੀਨਮ ਇਸ ਭਾਈ ਚੌਂਕ ਦਾ ਨਾਂ ਹੈਗਾ ਗਾ। ਬਹੁਤ ਵੱਡਾ ਸ਼ਹਿਰ ਆ ਭਾਈ ਤੇ ਜਗਮਗ ਕਰਦਾ, ਪੂਰੀਆਂ ਲਾਈਟਾਂ ਲੂਟਾਂ ਚੱਲਦੀਆਂ ਨੇ। ਸਮਾਂ ਹੋ ਗਿਆ ਜੀ 8:45 ਦਾ ਤੇ ਭਾਈ ਜਾਈ ਜਾਂਦੇ ਸੀਗੇ ਤੇ ਰਾਹ ਦੇ ਵਿੱਚ ਪੈਟਰੋਲ ਪੰਪ, ਤੇ ਰਾਤਾਂ ਨੂੰ ਹੁਣ ਜਿਹੜਾ ਸਹਾਰਾ ਆਪਣਾ ਪੈਟਰੋਲ ਪੰਪ ਹੀ ਬਣਦੇ ਹੈਗੇ। ਅੱਜ ਦੀ ਰਾਤ ਭਾਈ ਇੱਥੇ ਰਹਾਂਗੇ। ਭਾਈਆਂ ਵੀਰਾਂ ਨਾਲ ਗੱਲਬਾਤ ਕਰੀ ਪੈਟਰੋਲ ਪੰਪ ਵਾਲਿਆਂ ਨਾਲ, ਕਹਿੰਦੇ ਭਾਈ ਪੈ ਜਾਓ, ਕੋਈ ਚੱਕਰ ਨਹੀਂ ਹੈਗਾ। ਤੇ ਮੌਸਮ ਅੱਜ ਭਾਈ ਥੋੜ੍ਹਾ ਜਿਹਾ ਖਰਾਬ ਆ, ਰੱਬ ਲਾਈਟਾਂ ਜਿਹੀਆਂ ਮਾਰੀ ਜਾਂਦਾ ਗਾ। ਸਾਈਕਲ ਭਾਈ ਆਪਾਂ ਇੱਧਰਲੇ ਸ਼ੈੱਡ ਪਿਆ ਗਾ, ਸ਼ੈੱਡ ਪਿਆ ਹੋਇਆ ਗਾ, ਹੈ ਤਾਂ ਥੋੜ੍ਹਾ ਜਿਹਾ ਹੀ ਆ, ਸਾਈਕਲ ਉਹਦੇ ਥੱਲੇ ਖੜ੍ਹੇ ਕਰਤੇ ਆ। ਤੇ ਸੰਦੀਪ ਹੋ ਪਿਆ ਸਾਹਮਣੇ ਭਾਈ, ਸੰਦੀਪ ਸੌਂ ਗਿਆ, ਇੱਧਰਲੇ ਪਾਸੇ ਹਰਪਾਲ ਪਿਆ ਗਾ।
ਤੇ ਆਪਣਾ ਬੈੱਡ ਭਾਈ ਆ ਪਿਆ ਗਾ। ਹਜੇ ਮੀਂਹ ਮਾੜਾ ਮੋਟਾ ਕਿਣਮਣ ਕਾਣੀ ਜਿਹਾ ਆਇਆ ਸੀ, ਨਾਲ ਦੀ ਨਾਲ ਟਿੰਡ ਫੌੜੀ ਚੱਕ ਕੇ ਜਿਹੜੀ ਉਹ ਸ਼ੈੱਡ ਦੇ ਥੱਲੇ ਕਰ ਲਈ ਆ। ਕੇਰਾਂ ਆਪਾਂ ਇੱਥੇ ਹੀ ਪੈਂਦੇ ਆ ਜੀ, ਤੇ ਬਾਅਦ ਚ ਦੇਖਾਂਗੇ ਜੇ ਜ਼ਿਆਦਾ ਮੀਂਹ ਕਣੀ ਆ ਗਿਆ ਇਹਨਾਂ ਦੇ ਨਾਲ ਹੀ ਘੁਸ ਜਾਂਗੇ, ਤੇ ਜਾਂ ਫਿਰ ਇੱਧਰ ਨੂੰ ਭਾਈ ਆਹ ਬਹੁਤ ਵੱਡਾ ਹੈਗਾ ਪੈਟਰੋਲ ਪੰਪ, ਇਹਦੇ ਥੱਲੇ ਹੋ ਜਾਂਗੇ, ਮੀਂਹ ਕਣੀ ਤੋਂ ਬਚੇ ਰਹਾਂਗੇ। ਤੇ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ, ਤੇ ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਆਪਾਂ ਭਾਈ ਇੱਧਰ ਨੂੰ ਗੋਆ ਵੱਲ ਨੂੰ ਜਿਹੜਾ ਵਧੀ ਜਾਂਦੇ ਹੈਗੇ, ਤੇ ਉਸ ਤੋਂ ਬਾਅਦ ਗੋਆ ਤੋਂ ਬਾਅਦ ਆਪਾਂ ਜਿਹੜਾ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਜਾਣਾ ਗਾ। ਠੀਕ ਆ ਜੀ, ਤੇ ਮਿਲਦੇ ਹਾਂ ਭਾਈ ਕੱਲ੍ਹ ਨੂੰ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।